ਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਭਗਤਬਾਜ ਸਿੰਘ।
ਹਾਂਜੀ, ਤੇ ਕੀ ਮਾਮਲਾ ਜੀ, ਕੀ ਹੋਇਆ ਕੀ ਹੈ ਜੀ?
ਮਾਮਲਾ ਇਹ ਹੋਇਆ ਜੀ ਵੀ ਮੁੰਡਾ ਗਿਆ ਆ ਦੁਕਾਨ ਤੋਂ ਸੌਦਾ ਲੈਣ ਵਾਸਤੇ ਤੇ ਇਹ ਰਾਹ ਦੇ ਵਿੱਚ ਉਹਨਾਂ ਨੇ ਇੱਕ ਮੁੰਡੇ ਨੇ ਸ਼ੈਤਾਨੀ ਕਰਕੇ ਤੇ ਗਲ ਦੇ ਵਿੱਚ, ਆਵਾਜ਼ ਮਾਰ ਕੇ ਤੇ ਗਲ ਪਵਾ ਤੇ ਸਾਰੇ ਆਪਦੇ ਜੀ ਤੇ ਮੋਬਾਈਲ ਵੀ ਇਹਦਾ ਭੰਨ ਘੱਤਿਆ। ਇਹਨੂੰ ਜਨਾਨੀਆਂ ਨੇ ਛਡਾ ਛਡੂ ਦਿੱਤਾ ਹੈ। ਇਹ ਚਲੋ ਘਰ ਨੂੰ ਭੱਜ ਆਇਆ, ਆਣ ਕੇ ਨੇ ਘਰੇ ਦੱਸਿਆ। ਮੈਂ ਇਹਨੂੰ ਰੋਕਿਆ ਵੀ ਪੁੱਤ ਤੂੰ ਨਾ ਜਾਵੀਂ ਹੁਣ ਤੇ ਮੈਂ ਜਾ ਕੇ ਗੱਲ ਕਰਦਾ। ਜਦੋਂ ਮੈਂ ਉਹਨੂੰ ਗਿਆ ਤੇ ਉਹ ਘਰ ਨੂੰ ਸਾਡੇ ਨੂੰ ਭੱਜੀ ਆਉਂਦੇ ਆ।
ਤੇ ਕਿਹੜਾ ਕਿਹੜਾ ਪਿੰਡ ਕਿਹੜਾ ਜੀ ਇਹ?
ਇਹ ਪਿੰਡ ਮਾੜੀ ਮੇਗਾ ਜੀ।
ਤੇ ਕੌਣ ਲੋਕ ਸੀ, ਕਿੱਥੋਂ ਦੇ ਸੀ ਉਹ?
ਉਹ ਸਾਡੇ ਪਿੰਡ ਦੇ ਲੋਕ ਆ ਜੀ, ਇੱਥੋਂ ਦੇ ਸਾਰੇ। ਤੇ ਕੋਈ 10 ਜੀ ਹੋਣੇ ਆ ਜਿਹੜੇ ਭੱਜ ਕੇ ਆਏ ਨੇ। ਉਹਨਾਂ ਨੇ ਆਣ ਕੇ ਤੇ ਫੇਰ ਸਾਡੇ ਘਰ ਤੱਕ ਪਹੁੰਚ ਗਏ ਆ। ਅਸੀਂ ਦੋਵੇਂ ਜੀ ਹੱਥ ਜੋੜਦੇ ਰਹੇ, ਉਹਨਾਂ ਦੇ ਗਾੜੀ ਮੁੰਡੇ ਮੇਰੇ ਕੋਠੇ ਤੇ ਚੜ੍ਹ ਗਏ ਡਰਦੇ ਵਿਚਾਰੇ। ਤੇ ਅਸੀਂ ਫਿਰ ਦੋਵਾਂ ਜੀਆਂ ਨੇ ਹੱਥ ਉੱਤੇ ਜੋੜ ਕੇ ਉਹਨਾਂ ਨੂੰ ਉਦੋਂ ਕੱਢ ਘੱਤਿਆ ਇੱਕ ਵਾਰੀ, ਫੇਰ ਜ਼ਿਆਦੇ ਜਾਣੇ ਰਲ ਕੇ ਆਏ ਨੇ। ਫੇਰ ਆਣ ਕੇ ਕੁੜੀ ਨੂੰ ਵੀ ਲੱਤ ਲੁੱਤ ਮਾਰੀ ਆ ਕੱਪੜੇ ਦੇ ਪਾੜ ਤੇ ਗਲ ਤੋਂ ਖਿੱਚ ਖਿੱਚ ਕੇ।
ਅੱਛਾ ਜੀ।
ਤੇ ਘਰ ਦੀ ਨੇ ਮੇਰੀ ਹੱਥ ਜੋੜ ਛੱਡੇ ਆ। ਮੁੰਡੇ ਮੇਰੇ ਨੂੰ ਇੱਥੇ ਕੁਰਸੀ ਦੇ ਉੱਤੇ ਸੁੱਟ ਲਿਆ। ਇੱਕ ਦਾਤਰ ਮਾਰਿਆ ਉਹਨੂੰ, ਦੂਜਾ ਦਾਤਰ ਮਾਰਨ ਲੱਗੇ ਆ, ਕੁੜੀ ਨੇ ਮੇਰੀ ਹੱਥ ਜੋੜੇ ਆ। ਤੇ ਫਿਰ ਇਹਨਾਂ ਨੇ ਉਹਨੂੰ ਕੁੜੀ ਨੂੰ ਲੱਤ ਮਾਰ ਕੇ ਸੁੱਟ ਘੱਤਿਆ। ਬਾਅਦ ਦੇ ਵਿੱਚ ਚਲੋ ਭੱਜ ਗਏ, ਉੱਧਰ ਜਾ ਕੇ ਮੇਰਾ ਮੁੰਡਾ ਲੁੱਕ ਗਿਆ। ਉੱਥੇ ਜਾ ਕੇ ਉਹਨਾਂ ਘੇਰਾ ਪਾ ਛੱਡਿਆ ਬੜਾ ਚਿਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਤਾਂ ਸਾਡੇ ਵੀ ਮੰਜਾ ਵੀ ਤੋੜਿਆ ਹੋਵੇ, ਕੁਰਸੀਆਂ ਵੀ ਤੋੜੀਆਂ ਨੇ, ਇੱਕ ਉਹ ਬਾਲਟੀ ਵੱਢੀ ਆ।
ਪੁਲਿਸ ਕੰਪਲੇਨ ਕੀਤੀ ਜੇ?
ਕੀਤੀ ਹੈ ਜੀ। ਬਾਕੀ ਸਾਡੀ ਸੁਣਵਾਈ ਕੋਈ ਨਹੀਂ ਹੋਈ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਤੇ ਉਹੀ ਸਾਨੂੰ ਇਨਸਾਫ ਮਿਲੇ ਇਸ ਗੱਲ ਦਾ ਜੀ। ਸਾਡੇ ਬੱਚਿਆਂ ਨੂੰ ਗਾਂਹ ਵੀ ਖਤਰਾ ਆ। ਸਾਡੇ ਬੱਚੇ ਹੁਣ ਵੀ ਉਦੋਂ 8 ਦਿਨ ਹੋ ਗਏ ਆ ਮੇਰੇ ਮੁੰਡੇ ਨੂੰ ਵਿਚਾਰੇ ਨੂੰ ਪਾਸੇ ਜਾ ਕੇ ਬੈਠੇ ਨੂੰ। ਉਹੀ ਸਾਨੂੰ ਦਿਹਾੜੀ ਕਰਕੇ ਦੇਣ ਵਾਲਾ ਹੈ ਤੇ ਉਹੀ ਲੋਕ ਡਰਦਾ ਬੈਠਾ ਆ। ਇਹ ਅਜੇ ਵੀ ਧਮਕੀਆਂ ਦਿੰਦੇ ਵੀ ਜਿੱਥੇ ਸਾਨੂੰ ਵੱਜ ਕੇ ਅਸੀਂ ਮਾਰ ਦੇਣੇ ਆ। ਤੇ ਸਾਨੂੰ ਗਾਂਹ ਵਾਸਤੇ ਵੀ ਇਹਨਾਂ ਤੋਂ ਖਤਰਾ ਹੈ ਜੀ। ਸਾਨੂੰ ਗਾਂਹ ਵੀ ਜਿੰਨੀ ਜ਼ਿੰਦਗੀ ਹੈ ਸਾਡੀ ਬੱਚਿਆਂ ਦੀ, ਅਸੀਂ ਤੇ ਇੱਥੋਂ ਤੱਕ ਡਰ ਗਏ ਆ ਵੀ ਸਾਨੂੰ ਹੁਣ ਵੀ ਮਾਰ ਸਕਦੇ ਆ, ਪਤਾ ਨਹੀਂ ਕਿਹੜੇ ਵੇਲੇ ਪਾਸੇ ਉਸ ਵੀ ਬੰਦੇ ਪਵਾ ਸਕਦੇ ਆ। ਸਾਡੀ ਜਾਨ ਨੂੰ ਖਤਰਾ ਹੈ। ਸਾਡੇ ਬੱਚਿਆਂ ਦੇ ਇਹ ਜ਼ਿੰਮੇਵਾਰੀ ਚੁੱਕਣ ਵੀ ਗਾਂਹ ਵਾਸਤੇ ਸਾਡੇ ਇਹ ਬੱਚਿਆਂ ਨੂੰ ਕੋਈ ਨੁਕਸਾਨ ਨਹੀਂ ਸਾਡਿਆਂ ਦਾ ਹੋਵੇ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮੰਗਲ ਸਿੰਘ ਜੀ।
ਹਾਂਜੀ, ਕੀ ਮਾਮਲਾ ਕੀ ਜੀ ਅੱਜ ਇੱਥੇ ਪਹੁੰਚੇ ਹੋ?
ਅਸੀਂ ਪਿੰਡ ਮਾੜੀ ਮੇਗੇ ਪਹੁੰਚੇ ਹਾਂ ਜੀ, ਜਿੱਥੇ ਗਰੀਬ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਜੀ। ਬਹੁਤ ਹੀ ਜ਼ਿਆਦਾ ਧੱਕਾ ਕੀਤਾ ਗਿਆ ਵਾ।
ਕਿੰਨਾ ਵੱਲੋਂ ਕੀਤੀ ਗਈ?
ਕੁਝ ਪਿੰਡ ਦੇ ਤਰਨਾਟ ਲੋਕ ਨੇ ਜੀ, ਬਹੁਤ ਤਗੜੇ ਲੋਕ, ਜਿਨ੍ਹਾਂ ਨੇ ਕੁੱਟਮਾਰ ਕੀਤੀ ਆ। ਮੁੰਡਾ ਕੁਝ ਘਰ ਦਾ ਸਮਾਨ ਦੁਕਾਨ ਤੋਂ ਗਿਆ ਸੀ ਲੈਣ, ਜਿਹਨੂੰ ਰਾਹ 'ਚ ਘੇਰ ਕੇ ਤੇ ਚੋਰੀ ਦਾ ਨਾਂ ਲਾ ਕੇ ਉਹਨੂੰ ਕੁੱਟਮਾਰ ਬਹੁਤ ਕੀਤੀ ਉਹਨੂੰ।
ਕੋਈ ਵਜ੍ਹਾ ਕੋਈ?
ਵਜ੍ਹਾ ਉਹਦੀ ਇਹ ਜੀ, ਇੱਕ ਦੁਕਾਨ ਛੱਡ ਕੇ ਦੂਜੀ ਦੁਕਾਨ ਤੋਂ ਸਮਾਨ ਲਿਆਉਂਦੇ ਸੀ। ਉਹ ਜਿਹੜੇ ਦੁਕਾਨ ਵਾਲੇ ਸੀ ਉਹ ਚੀਕਾ ਚਕਾਈ ਕਰਦੇ ਕਿ ਸਾਡੀ ਦੁਕਾਨ ਤੇ ਨਹੀਂ ਆਉਂਦੀ। ਬਸ ਇਸੇ ਮਾਮਲੇ ਨੂੰ ਲੈ ਕੇ ਇਹਨਾਂ ਕੁੱਟਮਾਰ ਕੀਤੀ ਆ। ਤੇ ਕੁਝ ਬੰਦੇ ਜਿਹੜੇ ਇਹਨਾਂ ਨੇ ਕੁੱਟਮਾਰ ਕੀਤੀ ਆ, ਮੁੰਡੇ ਨੂੰ ਘਰ ਆਇਆ ਵਾ ਤੇ ਮਗਰੇ ਆ ਗਏ ਜੀ। ਉਹਨਾਂ ਆਣ ਕੇ ਇਹਨਾਂ ਦੀ ਗੁੜੀਆ ਨੂੰ, ਇਹਨਾਂ ਦੇ ਪਰਿਵਾਰ ਨੂੰ ਕੁੱਟਿਆ ਮਾਰਿਆ ਵਾ, ਨਾਲੇ ਉਹਨਾਂ ਨੂੰ ਆਪਣਾ ਜਾਤੀ ਸੂਚਕ ਸ਼ਬਦ ਬਹੁਤ ਮਾੜੇ ਬੋਲੇ ਆ, ਜਿਹਦੇ ਵਿੱਚ ਸੁਣਨ ਵਾਲੀ ਗੱਲ ਨਹੀਂ ਜੀ ਕਹਿ ਸਕਦੇ ਆਪਾਂ ਕੁਛ ਆਪਣੀ ਜ਼ੁਬਾਨ ਤੋਂ। ਕੁੜੀ ਦੇ ਕੱਪੜੇ ਪਾੜੇ ਆ ਤੇ ਸਮਾਨ ਦੀ ਤੋੜ ਭੰਨ ਬਹੁਤ ਕੀਤੀ ਆ ਉਹਨਾਂ, ਦਾਤਰਾ ਕਿਰਪਾਨਾਂ ਮਾਰ ਕੇ ਜੀ। ਤੇ ਬੱਚੇ ਇਹਨਾਂ ਬਚਾ ਲਏ ਆ, ਬੜੀ ਮੁਸ਼ਕਲ ਭਜਾਏ ਆ। ਅੱਜ ਤੋਂ ਹਫਤਾ ਹੋ ਗਿਆ ਜੀ, ਬੱਚੇ ਗਾੜੀ ਪਿਛਾੜੀ ਲਗਾ ਕੇ ਰੱਖੇ।
ਤੇ ਕੋਈ ਪੁਲਿਸ ਕੰਪਲੇਂਟ ਕੀਤੀ ਇਹਨਾਂ ਤੋਂ?
ਇਹਨਾਂ ਜੀ ਪੁਲਿਸ ਕੰਪਲੇਂਟ ਕੀਤੀ ਹੈ, ਜਿਹਦੇ ਵਿੱਚ ਕੋਈ ਕਾਰਵਾਈ ਵੀ ਨਹੀਂ ਹੋਈ, ਕੁਝ ਵੀ ਨਹੀਂ ਹੁੰਦਾ ਜੀ। ਗਰੀਬ ਨਾਲ ਧੱਕਾ ਹੀ ਹੋਈ ਜਾਂਦਾ ਪਰਿਵਾਰ ਦੇ ਨਾਲ।
ਹੁਣ ਤੁਹਾਡੇ ਨਾਲ ਇਹਨਾਂ ਸੰਪਰਕ ਕੀਤਾ, ਹੁਣ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨਾਲ ਮਿਲੇ ਹੋ, ਕੀ ਆਸ਼ਵਾਸਨ ਦਵਾਇਆ ਪੁਲਿਸ?
ਅਸੀਂ ਐਸਐਸਪੀ ਸਾਹਿਬ ਕੋ ਗਏ ਸੀ ਜੀ, ਉਹ ਮਿਲੇ ਨਹੀਂ ਆ। ਡੀਐਸਪੀ ਹੈੱਡਕੁਆਟਰ ਨੂੰ ਮਿਲਿਆ ਜੀ, ਉਹਨਾਂ ਮਾਰਕ ਕੀਤੀ ਡੀਐਸਪੀ ਨੂੰ ਤੇ ਅੱਜ ਐਸਐਚਓ ਸਾਹਿਬ ਨੂੰ ਮਿਲਾਂਗੇ। ਜੇ ਤੇ ਸਾਨੂੰ ਪਰਚੇ ਦੀ ਮੰਗ ਦਿੰਦੇ, ਪਰਚਾ ਦਿੰਦੇ ਕੱਟ ਕੇ, ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੇ ਅਸੀਂ ਧਰਨੇ ਦੀ ਕਰਾਂਗੇ ਜੀ, ਆਪਾਂ ਧਰਨਾ ਲਿਖਾਂਗੇ। ਧਰਨਾ ਲਿਖ ਕੇ ਅਸੀਂ ਆਪਣੇ ਧਰਨੇ ਦੀ ਲਾਵਾਂਗੇ ਜੀ।
ਜ਼ੋਰ ਜ਼ੋਰ।
ਕੀ ਮਾਮਲਾ ਕੀ ਜੀ, ਕੀ ਵਾਕਿਆ ਕੀ ਹੋਇਆ ਜੀ?
ਸਾਡੇ ਘਰ ਬੰਦੇ ਆਏ ਐ ਤੇ ਉਹਨਾਂ ਨੇ ਵੱਢ ਫੱਟ ਕੀਤੀ ਹੈ ਤੇ ਸਮਾਨ ਸਮੂਨ ਵੀ ਤੋੜ ਗਏ ਐ ਤੇ ਮਾਵਾਂ ਧੀਆਂ ਨੂੰ ਸਾਨੂੰ ਵੀ ਮਾਰ ਕੁੱਟ ਕਰਕੇ ਗਏ ਐ, ਚੂੜੀਆਂ ਕੁੱਤੀਆਂ ਬੋਲਦੇ ਰਹੇ ਐ। ਤੇ ਮੁੜ ਕੇ ਅਸੀਂ ਤਾਂ ਮੁੰਡੇ ਨੂੰ ਵੀ ਮਸਾਂ ਬਚਾਇਆ ਏ। ਮੁੰਡੇ ਦੇ ਅਸੀਂ ਉੱਤੇ ਡਿੱਗ ਕੇ ਤੇ ਮੁੜ ਕੇ ਮੁੰਡਾ ਡਿੱਗ ਪਿਆ ਏ।
ਤੇ ਕਿੰਨੇ ਕਿੰਨੇ ਲੋਕ ਸੀ?
ਬਹੁਤ ਜ਼ਿਆਦਾ ਲੋਕ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਘਰੇ, ਹਾਂਜੀ।
ਮੰਗ ਕੀ ਕਰਦੇ ਹੋ?
ਕਾਰਵਾਈ ਕੀਤੀ ਜਾਵੇ ਉਹਨਾਂ ਤੇ।